ਹਾਂਜੀ, ਸਤਿ ਸ੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਤੇ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ, ਪੂਰੀ ਦੇਖਿਓ। ਕਰਦੇ ਆ ਸ਼ੁਰੂਆਤ ਗੱਡੀ ਦੀ, ਉਹ ਤੋਂ ਪਾਰਕਿੰਗ 'ਚ ਗੱਡੀ ਦੇਖ ਕੇ ਤਾਂ ਭੁੱਖ ਲਹਿੰਦੀ ਹੈ ਨਾ ਜੀ, ਇਦਾਂ ਗੱਡੀਆਂ ਜ਼ਬਰਦਸਤ ਹੁੰਦੀਆਂ। ਸੋ ਆਪਾਂ ਆ ਗਏ ਆ ਜੀ ਆਪਣੀ ਗੱਡੀ ਵਿੱਚ। ਅੱਜ ਦੀ ਵੀਡੀਓ ਖਾਸ ਤਾਂ ਕਰਕੇ ਆ, ਪਿੱਛੇ ਆਪਾਂ ਨੂੰ ਉਹ ਦੂਜੇ ਗੱਡੀ ਦੇ ਪਰਦੇ ਤੇ ਦਿਖਿਆ ਨਾ ਜਿਹੜਾ ਸੀਨ, ਕਿਉਂਕਿ ਆਪਣੇ ਚੈਨਲ ਨਾਲ ਚੀਜ਼ ਰਿਲੇਟ ਕਰਦੀ ਆ, ਟਰੱਕ ਤੇ ਜਹਾਜ਼। ਜਹਾਜ਼ ਟਰੈਵਲਿੰਗ ਮੇਰਾ ਪੈਸ਼ਨ ਸੀ, ਪਰ ਆਪਾਂ ਆਪਾਂ ਇੰਨੇ ਜੋਗੇ ਹੈ ਨਹੀਂ ਸੀ ਨਾ ਘਰੋਂ, ਤੇ ਸੋ ਆਪਾਂ ਨੂੰ ਟਰੱਕ ਨੇ ਇੰਨੇ ਜੋਗੇ ਕਰਤਾ ਜੀ, ਦੁਨੀਆ ਘੁਮਾਤੀ ਆਪਾਂ ਨੂੰ, ਹਨਾ ਜੀ, ਆਪਾਂ ਕੰਮ ਕੀਤਾ। ਸੋ ਬਿਨਾਂ ਟਾਈਮ ਵੇਸਟ ਕੀਤੇ ਮੈਂ ਆਪਣੇ ਆਪ ਨੂੰ ਤੇ ਚੈਨਲ ਨੂੰ ਥੋੜ੍ਹਾ ਜਿਹਾ ਬਰੀਫ ਕਰਦੇ ਵੀ ਮੈਂ ਇੰਡੀਆ ਤੋਂ, ਪੰਜਾਬ ਤੋਂ ਆ, ਤੇ ਇਹ ਉਸ ਤੋਂ ਪਹਿਲਾਂ ਮੈਂ ਸੱਤ ਸਾਲ ਯੂ ਏ ਈ ਦੇ ਵਿੱਚ ਟਰੱਕ ਚਲਾਉਂਦਾ ਰਿਹਾ ਜੀ, ਤੇ ਇੱਥੇ ਯੂਰਪ ਦੇ ਵਿੱਚ ਮੈਨੂੰ ਹੋ ਗਿਆ ਜੀ ਇੱਕ ਸਾਲ। ਤੇ ਬਟ ਮੇਰਾ ਚੈਨਲ ਜਿਹੜਾ ਉਹ ਨਿਊ ਆ, ਸਿਰਫ ਇੱਕ ਮੰਥ ਪੁਰਾਣਾ ਆ, ਤੇ ਹੁਣ ਇੱਕ ਮਹੀਨਾ ਪਹਿਲਾਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ। ਤੁਸੀਂ ਚੈੱਕ ਕਰ ਸਕਦੇ ਆ ਸ਼ੁਰੂ 'ਚ ਜਾ ਕੇ, ਵੀਡੀਓ ਇੰਨੀਆਂ ਹੈ ਨਹੀਂ ਅਜੇ। ਪਹਿਲੀ ਪੈਰਿਸ ਦੀ ਹੈ, ਇਟਲੀ ਦੀ ਆ, ਟਰੈਵਲ ਕਰਦੇ ਦੀ, ਟਰੱਕ ਛੱਡ ਕੇ ਘੁੰਮਣ ਜਾਂਦਾ ਰਿਹਾ ਮੈਂ। ਸੋ ਆਪਣਾ ਚੈਨਲ ਨਵਾਂ ਆ ਜੀ, ਚੈਨਲ ਹਜੇ ਬੱਚਾ ਆ, ਇਹ ਹੁਣ ਤੁਹਾਡੇ ਹੱਥ ਆ, ਥੋੜ੍ਹਾ ਜਿਹਾ ਤੇ ਪਿਆਰ ਨਾਲ ਇਹਨੂੰ ਵੱਡਾ ਕਰੀਏ। ਤੁਸੀਂ ਕਰੋ ਸਬਸਕ੍ਰਾਈਬ, ਤੁਹਾਡੇ ਲਈ ਫ੍ਰੀ ਆ, ਨਹੀਂ ਤਾਂ ਫਿਰ ਇਦਾਂ ਹੀ ਧੱਕੇ ਧੋੜੇ ਖਾ ਕੇ ਵਧੂ ਹੌਲੀ ਹੌਲੀ, ਹੈ ਨਾ ਜੀ। ਸੋ ਅੱਜ ਦੀ ਗੱਲ ਕਰਦੇ ਆ ਜੀ ਟਰੱਕਿੰਗ ਬਾਰੇ, ਤੇ ਵੀ ਆਪਾਂ ਜਿੱਦਾਂ ਯੂਰਪ 'ਚ ਆਏ ਆ, ਗਿਆਰਾਂ ਮਹੀਨੇ ਕੋਈ ਵੀਡੀਓ ਨਹੀਂ ਪਾਈ, ਇਹ ਨਹੀਂ ਐਵੇਂ ਪਾਈ ਜਾਈਏ ਰੌਲਾ ਇਹ ਦੇਸ਼ ਉਹ ਦੇਸ਼, ਦੇਸ਼ ਦੂਸ ਤਾਂ ਇੱਥੇ ਚਾਰਾਂ ਘੰਟਿਆਂ 'ਚ ਚਾਰ ਲੰਘ ਜਾਂਦੇ ਆ ਨਾ ਜੀ, ਉਹ ਗੱਲ ਨਹੀਂ ਹੈਗੀ ਕੋਈ। ਇਹ ਗੱਲ ਇਹ ਆ ਵੀ ਕਿਹਨੂੰ ਆਉਣਾ ਚਾਹੀਦਾ, ਕਿਹਨੂੰ ਨਹੀਂ ਆਉਣਾ ਚਾਹੀਦਾ। ਜੋ ਮੇਰਾ ਇੱਥੇ ਪਰਸਨਲ ਐਕਸਪੀਰੀਅੰਸ ਆ ਉਹ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ, ਕੰਮ ਦੀ ਵੀਡੀਓ ਪਾਵਾਂਗੇ, ਜੇ ਕੋਈ ਜੋਬ ਦਾ ਵੀ ਨਿਕਲਦਾ ਹੋਊਗਾ ਸਹੀ ਆ ਤਾਂ ਉਹ ਵੀ ਆਪਾਂ ਵੀਡੀਓ ਪਾਵਾਂਗੇ। ਸੋ ਬਾਕੀ ਤੁਸੀਂ ਆਪ ਡਿਸਾਈਡ ਕਰਿਓ ਤੇ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਆਪਾਂ ਨੂੰ ਕੀ ਲੱਗਿਆ ਵਾ, ਕਿੱਦਾਂ ਤੁਸੀਂ ਇਹ ਕੀ ਤੁਸੀਂ ਕਰਨਾ ਚਾਹੁੰਦੇ ਆ, ਕੀ ਤੁਸੀਂ ਯੂਰਪ ਆਉਣਾ ਚਾਹੁੰਦੇ ਆ ਜਾਂ ਤੁਸੀਂ ਆਪਣੀ ਹੋਮ ਕੰਟਰੀ 'ਚ ਰਹਿਣਾ ਚਾਹੁੰਦੇ ਆ, ਜਾਂ ਜੇ ਟਰੱਕਿੰਗ ਟਰੈਵਲ ਦੇ ਰਿਲੇਟਡ ਕੁਛ ਵੀ ਹੈ ਨਾ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਚਾਹੇ ਕਮੈਂਟ ਕਰ ਦਿਓ, ਕੋਈ ਗੱਲ ਨਹੀਂ, ਮੈਂ ਰਿਪਲਾਈ ਕਰੂੰਗਾ। ਤੇ ਮੈਂ ਐਡਾ ਨਹੀਂ ਵੀ ਆਪਾਂ ਨੂੰ ਬਹੁਤ ਮੈਸੇਜ ਆਉਂਦੇ ਆ, ਟਾਈਮ ਨਹੀਂ ਹੁੰਦਾ, ਟਾਈਮ ਆਪਣੇ ਕੋਲ ਵਾਧੂ ਹਲੇ। ਸੋ ਗੱਲ ਕਰਦੇ ਆ ਜੀ ਯੂਰਪ ਦੇ ਵਿੱਚ ਜਿਵੇਂ ਕਿ ਸੈਲਰੀ ਰੁਪਈਆ ਦੋ ਲੱਖ ਬਣਦਾ, ਡੇਢ ਲੱਖ ਬਣਦਾ, ਹੈ ਨਾ ਜੀ, ਉਹ ਇੱਕ ਗੱਲ ਵੱਖਰੀ ਆ। ਪਰ ਮਸਲਾ ਇਹ ਆ ਕਿ ਇੱਥੇ ਇੱਕ ਚੀਜ਼ ਹਮੇਸ਼ਾ ਤੁਹਾਨੂੰ ਪੱਕੀ ਫੇਸ ਕਰਨੀ ਪੈਣੀ, ਜੇ ਉਹਦੇ ਲਈ ਰੈਡੀ ਹੋ ਤੇ ਬਸ ਆ ਜਾਓ, ਮਿੰਟ ਨਾ ਮਾਰੋ, ਠੀਕ ਹੈ ਜੀ। ਉਹ ਇੱਕ ਦੋ ਚੀਜ਼ਾਂ ਇੱਥੇ ਮੇਨ ਤੰਗੀ ਵਾਲੀਆਂ ਵਾ ਕਿ ਵਰਕ ਲਾਈਫ ਬੈਲੈਂਸ ਦਾ। ਕੰਮ ਤਾਂ ਆਪਣਾ ਦਿਨੇ ਲੰਘ ਜਾਂਦਾ, ਭੱਜ ਨੱਠ 'ਚ ਪਤਾ ਨਹੀਂ ਲੱਗਦਾ, ਬਟ ਜਦੋਂ ਰਾਤ ਨੂੰ ਆਪਾਂ ਰੁਕਣਾ ਹੁੰਦਾ ਨਾ ਜੀ, ਉਦੋਂ ਫਿਰ ਪਤਾ, ਉਦੋਂ ਲਾਲੇ ਪੈਂਦੇ। ਫਿਰ ਜੀਓਗ੍ਰਾਫੀ ਇੱਥੇ ਤੁਹਾਨੂੰ ਪਤਾ ਹਿਲਸ ਪਹਾੜ ਦਾ ਥੋੜ੍ਹੀ ਇਸ ਤਰ੍ਹਾਂ ਦੀ। ਸੋ ਆਹ ਚੀਜ਼ ਹੁੰਦੀ ਹੈ ਜੀ ਵਰਕ ਲਾਈਫ ਬੈਲੈਂਸ ਦਾ, ਜਿਵੇਂ ਕਿ ਆਪਾਂ ਕਿਸੇ ਵੀ ਕੰਮ 'ਚ ਇੱਕ ਟਾਈਮ ਵਰਕ ਕਰਦੇ ਹਾਂ, ਬਾਅਦ 'ਚ ਆਪਾਂ ਵਰਕ ਨਹੀਂ ਕਰਦੇ ਨਾ ਕੁਛ ਘੰਟੇ। ਬਟ ਇੱਥੇ ਜਿਹੜੀ ਯੂਰਪ ਦੀ ਲਾਈਫ ਆ, ਤੇ ਇੱਥੇ ਆਪਣਾ ਉਹ ਚੀਜ਼ ਨਹੀਂ ਆ ਵੀ ਆਪਾਂ ਇੱਥੇ ਕੰਮ ਗੱਡੀ ਦੀ ਵੀ ਖੜ੍ਹੀ ਕਰਤੀ ਕੰਪਨੀ ਵੱਲੋਂ, ਆਪਣਾ ਕੰਮ ਬੰਦ ਹੋ ਗਿਆ, ਪਰ ਆਪਣਾ ਕੰਮ ਫੇਰ ਚਾਲੂ ਹੀ ਆ। ਰੋਟੀ ਪਾਣੀ ਬਣਾਉਣਾ। ਅਤੇ ਇੱਕ ਇਹ ਵੀ ਪੰਗਾ, ਜਿੱਦਾਂ ਟਾਈਮ ਕਿਤੇ ਵੀ ਬੰਦ ਆਪਣਾ ਪੂਰਾ ਹੁੰਦਾ ਡਰਾਈਵ ਦਾ, ਉੱਥੇ ਹੀ ਰੁਕਣਾ ਪੈਣਾ ਹੈ, ਠੀਕ ਹੈ। ਉਹ ਥੋੜ੍ਹਾ ਐਡਜਸਟਮੈਂਟ ਕਰਨਾ ਪੈਂਦਾ, ਚਲੋ ਕਰ ਲੈਂਦਾ ਬੰਦਾ, ਐਡੀ ਕੋਈ ਗੱਲ ਨਹੀਂ ਹੈਗੀ। ਮਤਲਬ ਉੱਦਾਂ ਇੱਕ ਪੁਆਇੰਟ ਆ, ਆਪਾਂ ਤਾਂ ਤੁਹਾਨੂੰ ਦੱਸਿਆ ਵੀ ਹੁਣ ਇੱਦਾਂ ਇੱਥੇ ਗੱਡੀ ਲਾਈ ਆ ਆਪਣਾ, ਇੱਥੇ ਟਾਈਮ ਆਪਣਾ ਪੂਰਾ ਹੋ ਗਿਆ ਸੀ। ਸੋ ਇੱਦਾਂ ਦੀ ਇੱਥੇ ਦੀ ਜਾਣੀ ਕਿ ਮਸ਼ੀਨ ਵਾਲਾ ਸਿਸਟਮ ਹੀ ਆ ਸਾਰਾ, ਇਹ ਆਪਣੀ ਮਰਜ਼ੀ ਕੋਈ ਨਹੀਂ। ਅਤੇ ਬਾਕੀ ਵਿਊ ਚੈੱਕ ਕਰੋ ਤੁਸੀਂ, ਹੈ ਨਾ ਜੀ, ਵਿਊ, ਕਣਕਾਂ ਬੀਜੀਆਂ ਹੋਈਆਂ ਤਾਂ ਕਣਕਾਂ ਦੇਖੋ ਹੈ ਨਾ, ਇਹ ਤਾਂ ਕਿਹੜੀਆਂ ਹੋਈਆਂ ਹੋਈਆਂ। ਇੱਕ ਗੱਲ ਬਹੁਤ ਆ ਇਹਨਾਂ ਦੇ, ਬਹੁਤ ਹੀ ਇਹਨਾਂ ਦੀ ਹਾਈਟ ਨਹੀਂ ਹੁੰਦੀ ਕਣਕਾਂ ਦੀਆਂ, ਛੋਟੀਆਂ ਛੋਟੀਆਂ ਦੇ ਛਿੱਟੇ ਨਿਕਲੇ ਹੋਏ ਆ ਨਾ, ਛੋਟੀਆਂ ਛੋਟੀਆਂ ਹੀ ਹੁੰਦੀਆਂ ਇਹ। ਅਤੇ ਕਣਕਾਂ ਆਪਾਂ ਦੇਖ ਕੇ ਤਾਂ ਆਪਾਂ ਹੁਣ ਰੋਟੀ ਪਾਣੀ ਦੀ ਕੀਤੀ ਸੀ ਤਿਆਰੀ, ਜੋ ਮੇਨ ਚੀਜ਼ ਹੈ, ਜੋ ਤੰਗੀ ਆ ਵੀ ਆਪਾਂ ਹਰ ਵਕਤ ਕੰਮ 'ਤੇ ਆ, ਨੌ ਘੰਟਿਆਂ ਬਾਅਦ ਸਵੇਰੇ ਫੇਰ ਤੁਰਨਾ। ਹਾਂ ਜੀ। ਸੋ ਆਹ ਚੀਜ਼ ਆ ਮੇਨ ਜਿਹਦੇ ਲਈ ਭੱਜੇ ਫਿਰਦੇ ਆ, ਜਿਹਦੇ ਲਈ ਬਾਹਰ ਆਏ ਆ, ਹੈ ਨਾ ਜੀ। ਸੋ ਆਹ ਚੀਜ਼ ਉੱਥੇ ਦਾ ਯੂਐਸ ਦੀ ਦੇ ਵਿੱਚ ਮਾਰਿਓ ਇੱਕ ਫੋਨ ਮਾਰਦੇ ਘਰੇ ਰੋਟੀਆਂ ਆ ਜਾਂਦੀਆਂ, ਇੱਕ ਜੋ ਮਰਜ਼ੀ ਆ ਜਾਂਦਾ ਸੀ। ਬਟ ਇੱਥੇ ਨਹੀਂ, ਇੱਥੇ ਆਪ ਹੀ ਆਪਾਂ ਜੁਗਾੜ ਲਾਇਆ। ਦੱਸਿਓ ਆਪਣਾ ਜੁਗਾੜ ਕਿੱਦਾਂ ਦਾ ਲੱਗਿਆ ਨਾ ਜੀ। ਚੁੱਲ੍ਹਾ ਆਪੇ ਹੀ ਰੱਖਿਆ, ਇੱਥੋਂ ਇਟਲੀ ਤੋਂ ਸ- ਵੱਡਾ ਲਿਆ ਸੀ ਆਹ ਸਿਲੰਡਰ, ਚੁੱਲ੍ਹਾ ਲਿਆਂਦਾ ਸੀ ਇੰਡੀਆ ਤੋਂ, ਅਤੇ ਇੱਦਾਂ ਜੁਗਾੜ ਕਰਨਾ ਪਿਆ ਸੀ ਵੀ ਜਦੋਂ ਤੰਗੀ ਬਹੁਤ ਆਈ ਸੀ ਸ਼ੁਰੂ 'ਚ। ਸੋ ਤਾਂ ਆਪਾਂ ਤੁਹਾਨੂੰ ਸ਼ੇਅਰ ਕਰਦੇ ਸੀ। ਇੱਕ ਚੀਜ਼ ਆ ਵੀ ਆਈ ਕੱਟ ਦਾ, ਯੂਰਪ ਦੇ ਵਿੱਚ ਅਤੇ ਫਰਾਂਸ ਦੇ ਵਿੱਚ ਪੰਗਾ ਪੈਂਦਾ, ਇੱਥੇ ਕੱਟ ਲੱਗ ਜਾਂਦੇ, ਚੋਰੀ ਹੁੰਦੀ ਹੈ ਸਮਾਨ ਦੀ। ਉਹ ਸਮਾਨ ਜੇ ਉਹਨਾਂ ਦੇ ਕੰਮ ਦਾ ਹੋਵੇ ਤਾਂ ਫਿਰ ਪਾੜ ਕੇ ਲੈ ਜਾਂਦੇ, ਆਪਣਾ ਚੋਰੀ ਕਰ ਲੈਂਦੇ, ਜਾਣੀ ਕਿ ਉਹ ਪੰਗਾ ਪੈ ਜਾਂਦਾ ਬਥੇਰਾ ਡਰਾਈਵਰ ਨੂੰ। ਅਤੇ ਬਾਕੀ ਚੈੱਕ ਕਰੋ ਜੀ, ਗਾਵਾਂ ਚੱਲ ਰਹੀਆਂ ਨੇ ਪੂਰੀਆਂ, ਘਰ ਆ, ਹਨਾ ਜੀ। ਕਿਵੇਂ ਤੁਹਾਨੂੰ ਲੱਗਿਆ ਸੀਨ ਇਹ ਨਾਈਟ ਦੇ? ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਸੋਚਦੇ ਹੋ ਵੀ ਠੀਕ ਆ, ਵਧੀਆ ਸੀਨ ਦਿਖਦੇ ਆ, ਵਧੀਆ ਨਜ਼ਾਰਾ ਮਿਲਦਾ ਆ, ਕਿ ਜਾਂ ਤੁਸੀਂ ਦੇਖਦੇ ਆ ਯਾਰ ਕੀ ਰੋਟੀ ਵੀ ਨਹੀਂ ਮਿਲਦੀ ਚੱਜ ਨਾਲ, ਉਹਨੂੰ ਵੀ ਹਨੇਰਾ ਆਪਣਾ ਉਸੇ ਟਾਈਮ ਨਾਲ ਖਾਣੀ ਹੈ ਨਾ ਜੀ। ਕਮੈਂਟਾਂ 'ਚ ਦੱਸਿਓ ਜੇ ਇੱਥੋਂ ਤੱਕ ਵੀਡੀਓ ਦੇਖ ਰਹੇ ਆ ਨਾ ਜੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਕਰ ਦਿਓ ਸਬਸਕ੍ਰਾਈਬ। ਅਤੇ ਓਕੇ ਜੀ, ਚੰਗਾ, ਧੰਨਵਾਦ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ।